ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਬਾਈ ਜੀ, ਬਹੁਤ ਸਾਰੇ ਕੰਮ ਸਾਹਮਣੇ ਆਏ ਨੇ ਆਪਣੇ ਪੰਜਾਬ ਦੇ ਤੇ ਨੌਜਵਾਨਾਂ ਦੇ, ਜਿਹੜੇ ਆਪਾਂ ਨੂੰ ਆਪਣੇ ਕਿੱਤੇ ਆ। ਆਹ ਕਿੱਤਾ ਵੀ ਇੱਕ ਪ੍ਰਮੋਟ ਕਰਨ ਦਾ ਵਾਲਾ ਜ਼ਰੂਰੀ ਕਿੱਤਾ, ਇਹ ਬਹੁਤ ਵਧੀਆ ਕਿੱਤਾ ਹੈ। ਤੁਸੀਂ ਦੇਖ ਰਹੇ ਹੋ, ਇਹ ਦੁਕਾਨ ਹੈ ਅਰਮਾਨ ਡਰਾਈ ਕਲੀਨ, ਡਰਾਈ ਕਲੀਨ ਦੀ ਦੁਕਾਨ ਹੈ ਇਹ। ਬਹੁਤ ਸ਼ਾਨਦਾਰ ਇਹ ਕੁੜਤੇ ਪਜਾਮੇ ਮਾਵਾ ਲਾ ਕੇ ਪ੍ਰੈਸ ਕਰਦੇ ਨੇ, ਪੈਂਟ ਕੋਟ ਪ੍ਰੈਸ ਕਰਦੇ ਨੇ, ਡਰਾਈ ਕਲੀਨ ਕਰਦੇ ਨੇ। ਸੋ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਲੋਕਾਂ ਨੂੰ ਦੱਸਿਆ ਜਾਵੇ, ਆਹ ਦੇਖੋ ਇਹਨਾਂ ਕੋਲ ਇਹ ਕੰਮ ਆਇਆ ਹੋਇਆ ਪੰਡਾ। ਸੋ ਕੁਛ ਮੱਥ ਕੇ ਨਹੀਂ ਵੀਡੀਓ ਬਣਾਈ, ਕੁਦਰਤੀ ਆਪਾਂ ਆਏ ਹੋਏ ਹਾਂ, ਦੋਸਤ ਨੇ ਇਹਨਾਂ ਦੇ, ਭਰਾ ਨੇ ਆਪਣੇ ਬਾਈ ਸੋਨੀ ਅਰਮਾਨ ਡਰਾਈ ਕਲੀਨ ਵਾਲੇ ਤੇ ਵੀਰ ਕੁਲਵੀਰ ਹੋਰੇ। ਤੇ ਬਾਈ ਜੀ, ਕੀ ਹਾਲ ਹੈ? ਮੈਂ ਕੀ ਕਰਾਇਆ, ਮਾਵਾ ਕਰਾਇਆ?
ਮਾਵਾ ਕਰਾਇਆ ਜੀ।
ਬੜਾ ਘੈਂਟ ਕੰਮ ਕਰਦੇ ਆ ਨਾ?
ਇੱਕ ਨੰਬਰ ਬ్రో।
ਇੱਕ ਨੰਬਰ ਹੈ।
ਹੂੰ, ਜਮਾਂ ਹੀ ਕੋਈ ਸ਼ਿਕਾਇਤ ਹੀ ਨਹੀਂ।
ਅੱਛਾ, ਕਸਟਮਰ ਸੀਗੇ ਜੀ, ਬਹੁਤ ਸੋਹਣਾ ਕੰਮ, ਬਹੁਤ ਤਾਰੀਫ ਹੈ, ਦੂਰੋਂ ਦੂਰੋਂ ਇਹਨਾਂ ਕੋਲੇ ਲੋਕ। ਟਾਈਮ ਨਹੀਂ ਹੁੰਦਾ ਡਰਾਈ ਕਲੀਨ ਦਾ ਤੇ ਪ੍ਰੈਸ ਕਰਨ ਦਾ। ਇਸ ਕਰਕੇ ਮੇਰਾ ਮੈਸੇਜ ਇਹ ਹੈ, ਕਹਿਣਾ ਇਹ ਹੈ ਕਿ ਇਹ ਕੰਮ ਵੀ ਸਿੱਖੋ, ਬਹੁਤ ਸੌਖਾ ਕੰਮ ਹੈ ਤੇ ਵਧੀਆ ਕੰਮ ਹੈ, ਚੰਗੇ ਪੈਸੇ ਬਣਦੇ ਆ, ਚੰਗਾ ਵਧੀਆ ਘਰ ਚੱਲਦਾ। ਕੁਲਵੀਰ ਬਾਈ, ਕੀ ਹਾਲ ਚਾਲ ਹੈ?
ਹਾਂ ਜੀ, ਮੇਰੇ ਵੀ ਹੈ।
ਬਾਈ ਜੀ, ਕੀ ਹਾਲ ਹੈ ਕੁਲਵੀਰ?
ਹਾਂਜੀ, ਵਧੀਆ ਬਾਈ ਜੀ।
ਕਿਵੇਂ ਚੱਲ ਰਿਹਾ ਕੰਮ ਕਾਜ?
ਲੈ ਲਿਓ, ਅੱਧਾ ਘੰਟੇ ਤੱਕ ਦੇ ਦਾਂਗੇ, ਕੋਈ ਨਹੀਂ।
ਲਓ ਜੀ, ਵਿਚਾਰਿਆਂ ਨੂੰ ਵਿੱਚੇ ਕਸਟਮਰਾਂ ਦੇ ਦੱਬੀ ਜਾਣੇ ਕੰਮ ਆਪਾਂ ਤੇ ਟਾਈਮ ਨਹੀਂ ਮਿਲਦਾ। ਬਾਈ ਜੀ, ਇਹ ਬੜੀ ਸ਼ਿਕਾਇਤ ਹੈ ਕਿ ਟਾਈਮ ਤੇ ਨਹੀਂ ਮਿਲਦੇ ਕੱਪੜੇ ਲੋਕਾਂ ਨੂੰ, ਕੀ ਚੱਕਰ ਹੈ?
ਟਾਈਮ ਆਪਣੇ ਲਵੇ ਕੰਮ ਹੀ ਬਹੁਤ ਇੰਨਾ ਹੋ ਰਿਹਾ ਜੀ ਸੀਜ਼ਨ ਕਰਕੇ।
ਹਾਂ,
ਸੀਜ਼ਨ ਵਿਆਹ ਸ਼ਾਦੀ ਦਾ ਦੌਰ ਚੱਲ ਰਿਹਾ ਅੱਜ ਕੱਲ੍ਹ, ਐਸੇ ਕਰਕੇ ਥੋੜ੍ਹਾ ਜਿਹਾ ਕੰਮ ਥੋੜ੍ਹਾ ਜਾਇਜ਼ ਹੈ।
ਅੱਛਾ। ਬਾਈ ਜੀ, ਕਿੰਨੇ ਕੱਪੜੇ ਪ੍ਰੈਸ ਕਰਦੇ ਨੇ ਦਿਨ 'ਚ, ਕਿੰਨੇ ਕੱਪੜੇ ਪ੍ਰੈਸ ਕਰਦੇ ਨੇ ਤੁਸੀਂ?
ਕੱਪੜੇ ਕੱਪੜੇ ਤਾਂ ਬਹੁਤ ਹੋ ਜਾਂਦੇ ਜੀ, ਨਿਰਾ ਹੀ ਹੋ ਜਾਂਦਾ ਕੰਮ।
ਹੂੰ, ਅੱਛਾ, ਡਰਾਈ ਕਲੀਨ ਦਾ ਵੀ ਹੈ ਨਾ?
ਡਰਾਈ ਕਲੀਨ ਦਾ ਵੀ ਹੋ ਜਾਂਦਾ ਵਿੱਚ ਹੀ ਕੰਮ।
ਅੱਛਾ, ਤੇ ਡਿਲੀਵਰੀ ਤਾਂ ਨਹੀਂ ਕਰਦੇ ਤੁਸੀਂ?
ਡਿਲੀਵਰੀ ਨਹੀਂ ਕਰਦੇ ਜੀ, ਆਪਣਾ ਕੰਮ ਡਰਾਈ ਕਲੀਨ ਦਾ ਗਾ, ਜ਼ਿਆਦਾ ਡਰਾਈ ਕਲੀਨ ਦਾ ਕੰਮ ਹੋ ਜਾਂਦਾ, ਤਾਂ ਕਰਕੇ ਡਰਾਈ ਕਲੀਨ।
ਹਾਂ, ਅੱਛਾ, ਡਰਾਈ ਕਲੀਨ ਬੰਦਾ ਇੱਥੇ ਆਪੇ ਆਪੇ ਚੱਕ ਕੇ ਲਿਜਾਵੇ।
ਹਾਂ, ਆਪਣੇ ਆਪ।
ਅੱਛਾ, ਵੱਡੇ ਸ਼ਹਿਰਾਂ 'ਚ ਜਿਹੜੇ ਕੰਮ ਕਰਨਾ ਚਾਹੁੰਦੇ, ਜਿਹਨਾਂ ਕੋਲੇ ਘੱਟ ਕੰਮ ਹੈ, ਉਹ ਵੀਡੀਓ ਪਾ ਸਕਦੇ ਨੇ ਵੀ ਬਾਈ ਜੀ ਅਸੀਂ ਘਰੇ ਆ ਕੇ ਫੜ ਕੇ ਲੈ ਜਾਵਾਂਗੇ, ਘਰੇ ਫੜਾ ਜਾਵਾਂਗੇ। ਇਹ ਵੀ ਕਰ ਸਕਦੇ ਜਿਹਨਾਂ ਕੋਲੇ ਟਾਈਮ ਹੁੰਦਾ। ਇਹਨਾਂ ਵੀਰਾਂ ਕੋਲੇ ਟਾਈਮ ਹੀ ਨਹੀਂ ਹੁੰਦਾ, ਲੋਕ ਇੱਥੇ ਆ ਕੇ ਆਪੇ ਲੈ ਲੈਂਦੇ ਨੇ।
ਹਾਂਜੀ ਹਾਂਜੀ
ਧੰਨਵਾਦ ਬਾਈ ਕੁਲਵੀਰ। ਆਪਣਾ ਮਕਸਦ ਇਹ ਹੈ ਕਿ ਲੋਕ ਇਹ ਕੰਮ ਸਿੱਖਣ, ਹੈ ਨਾ, ਤੇ ਕੰਮ ਕਰੋ, ਕੰਮ ਸਿੱਖੋ, ਸੋਹਣਾ ਕੰਮ ਹੈ।
ਹਾਂਜੀ ਹਾਂਜੀ। ਕੰਮ ਵਧੀਆ ਕੰਮ ਹੈ, ਕੋਈ ਇਹਦੇ 'ਚ ਉਹ ਨਹੀਂ ਹੈਗਾ, ਲਿਬੜਨ ਵਾਲਾ ਨਹੀਂ ਕੰਮ ਹੈਗਾ ਕੋਈ, ਵਧੀਆ ਹੈਗਾ, ਖੜੇ ਰਹੋ, ਕੰਮ ਕਰੀ।
ਹੂੰ, ਹਾਂ, ਆਪਣੇ ਲੋਕ ਇਹ ਸ਼ਰਮ ਕਰਦੇ ਇੱਕ ਤਾਂ ਕੰਮ ਤੋਂ, ਇਹਨੂੰ ਛੋਟਾ ਕੰਮ ਸਮਝਦੇ, ਇਹਨੂੰ ਵੀ, ਮੇਰੇ ਵਾਲੇ ਬੱਕਰੀ ਪਾਲਣ ਨੂੰ ਵੀ, ਇਸ ਕੰਮ ਨੂੰ ਵੀ ਛੋਟਾ ਸਮਝਦੇ ਨੇ। ਬਹੁਤ ਘੱਟ ਲੋਕ ਆਪਣੇ ਕਰਦੇ ਨੇ। ਵੱਡੇ ਸ਼ਹਿਰਾਂ 'ਚ ਆਪਾਂ ਦੇਖਦੇ ਹਾਂ, ਸਾਰੇ ਯੂਪੀ ਬਿਹਾਰ ਦੇ ਵੀਰ ਡਰਾਈ ਕਲੀਨ ਦਾ ਕੰਮ ਕਰਦੇ ਆ। ਤੋ ਸੋ ਸੋਹਣਾ ਕੰਮ ਹੈ ਬਾਈ, ਆਪਣੇ ਪੰਜਾਬੀ ਵੀਰਾਂ ਨੂੰ ਕਰਨਾ ਚਾਹੀਦਾ ਤੇ ਘੈਂਟ ਗੱਲਬਾਤ ਹੈ ਸਾਰੀ। ਸ਼ੀਸ਼ੇ ਸ਼ੁਸ਼ੇ ਐਂ ਟੌਪ ਦੇ ਲਾਏ ਹੋਏ ਨੇ ਰੇਤੇ ਮਿੱਟੀ ਤੋਂ, ਤਾਂ ਐਂ ਚਿੱਟੇ ਦੁੱਧ ਵਰਗੇ ਕੱਪੜੇ ਮਾਵਾ ਲਾ ਕੇ ਦਿੰਦੇ ਆ ਵੀਰ ਹੋਰੇ। ਆਹ ਮੁੰਡਾ ਵੀ ਬਹੁਤ ਮਿਹਨਤੀ ਹੈ ਇਹਨਾਂ ਦਾ ਤੇ ਸਾਰੀਆਂ ਇਹ ਬੁਕਿੰਗਾਂ ਇਹ ਕਰਦਾ।
ਬਾਈ ਜੀ, ਕਦੋਂ ਦੇ ਦੋਗੇ ਕੱਪੜੇ ਇਹਨਾਂ ਦੇ?
ਦੇ ਦਾਂਗੇ ਦੋ ਤਿੰਨ ਦਿਨਾਂ ਤੱਕ।
ਦੋ ਤਿੰਨ ਦਿਨਾਂ ਤੱਕ। ਲੇਡੀ ਸੂਟ ਵੀ ਕਰਦੇ ਹੋ?
ਸਾਰਾ ਕੁਛ ਹੀ।
ਡਰੈਗਲਿੰਗ ਲੇਡੀ ਸੂਟ ਹੋਣ, ਲਹਿੰਗਾ ਹੋਵੇ, ਸਾੜੀਆਂ ਹੋਣ, ਕੀ ਕੁਛ ਕਰਦੇ ਹੋ?
ਕੰਬਲ ਕੁੰਬਲ, ਸੋਫੇ ਵੀ।
ਅੱਛਾ, ਵੱਡੇ ਬਾਈ ਨਾਲ ਕਰਦੇ ਹਾਂ ਗੱਲ ਇਹ ਤਾਂ। ਬਾਈ ਜੀ, ਕੀ ਕੁਛ ਕਰਦੇ ਹੋ? ਕਿਹੜੇ ਕਿਹੜੇ ਕੰਮ ਹੁੰਦੇ ਆਪਣੇ ਕੋਲ ਇੱਥੇ?
ਆਪਾਂ ਡਰੈਗਲਿਨ, ਕੁੜਤਾ ਪਜਾਮਾ, ਪੈਂਟ ਸ਼ਰਟ ਹੋ ਗਈ, ਲਾ ਸਾੜੀ ਹੋ ਗਈ, ਲੇਡੀ ਸੂਟ ਹੋ ਗਏ।
ਲੇਡੀ ਸਾਰੇ ਕੱਪੜੇ? ਲੇਡੀ ਦਾ ਕੁਛ ਵੀ ਹੋਵੇ, ਜੇ ਸਾੜੀ ਹੋਵੇ, ਲਹਿੰਗਾ ਹੋਵੇ, ਸਾਰੇ ਪ੍ਰੈਸ ਕਰ ਦਿੰਦੇ ਹੋ?
ਸਾੜੀ ਹੋਵੇ, ਲਹਿੰਗਾ ਹੋਵੇ, ਗਾਊਨ, ਪ੍ਰੈਸ, ਡਰਾਈ ਕਲੀਨ, ਡਰਾਈਕਲੀਨ ਸਾਰਾ ਕੰਮ ਕਰਦੇ ਜੀ।
ਉਹ ਤਾਂ ਔਖਾ ਬੜਾ ਯਾਰ, ਹਰੇਕ ਤੋਂ ਹੁੰਦਾ ਨਹੀਂ ਉਹ। ਅੱਛਾ ਅੱਛਾ, ਉਹ ਤਾਂ ਔਖਾ ਹੀ ਬਹੁਤ ਆ ਲੇਡੀ ਦਾ, ਖਾਸ ਕਰਕੇ ਹੁੰਦਾ ਨਹੀਂ ਕਿਸ ਚੰਗਾ।
ਕੋਟ ਪੈਂਟ ਹੋ ਗਏ,
ਹੂੰ, ਓਕੇ ਓਕੇ। ਕੰਬਲ ਕੁੰਬਲ ਵੀ ਕਹੀ ਜਾਂਦਾ ਸੀ ਉਹ ਤਾਂ।
ਕੰਬਲ ਵੀ ਕਰ ਦਿੰਦੇ ਆ।
ਸਭ ਕੁਝ ਚੱਕ ਦਿੰਦੇ ਆ ਬਾਈ ਹੋਰੇ। ਬਾਈ ਜੀ, ਨੰਬਰ ਚੱਲ ਰਿਹਾ ਸਕਰੀਨ ਤੇ। ਰਤੀਏ ਦੇ ਸ਼ਹਿਰ ਦੇ ਵਿੱਚ ਦੁਕਾਨ ਹੈ ਇਹ, ਤੇ ਪਹੁੰਚੋ ਜਿਹੜੇ ਵੀਰ ਹਾਲੇ ਤੱਕ ਇਹ ਦੁਕਾਨ ਨਹੀਂ ਦੇਖੀ। ਦੇਖਣ ਵਾਲੀ ਦੁਕਾਨ ਹੈ, ਘੈਂਟ ਬੰਦੇ ਨੇ, ਵਿਹਾਰ ਬਹੁਤ ਚੰਗਾ ਬਾਈ ਹੋਰਾਂ ਦਾ।